ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਤੇ ਟਾਈਮ ਤਾਂ ਕਾਫੀ ਹੋਇਆ ਹੋਇਆ, ਸ਼ਾਮ ਨੂੰ ਹੀ ਵਲੌਗ ਜਿਹੜਾ ਕਿੰਨੇ ਦਿਨ ਹੋ ਗਏ ਇਸ ਟਾਈਮ ਹੀ ਸ਼ੁਰੂ ਹੁੰਦਾ। ਤੇ ਅੱਜ ਮੈਨੂੰ ਨਾ ਪਤਾ ਨਹੀਂ ਕੀ ਹੋ ਗਿਆ, ਅੱਖਾਂ ਨੂੰ ਕੀ ਪ੍ਰੋਬਲਮ ਆ, ਪਤਾ ਨਹੀਂ ਕੀ ਆ, ਇੱਦਾਂ ਰੜਕੀ ਜਾਂਦੀ ਆ, ਰੜਕੀ ਜੀ ਕਰਦਾ ਖਾਜ ਕਰੀ ਜਾਵਾਂ। ਫੇਰ ਇਨਫੈਕਸ਼ਨ ਹੋ ਗਿਆ, ਦਵਾਈ ਪਵਾਈ ਹਜ਼ਾਰ ਤੋਂ, ਫਿਰ ਥੋੜ੍ਹੇ ਜਿਹਾ ਟਾਈਮ ਨੀਂਦ ਆ ਗਈ, ਫਿਰ ਪੈ ਗਈ। ਪਤਾ ਨਹੀਂ ਕੀ ਹੋਇਆ। ਜੇ ਚਸ਼ਮਾ ਲਾ ਲੈਂਦੀ ਹਾਂ ਤਾਂ ਪਸੀਨਾ ਆਈ ਜਾਂਦਾ, ਖਾਜ ਹੋਈ ਜਾਂਦੀ ਆ। ਪਤਾ ਨਹੀਂ ਤਾਂ ਗਰਮੀ ਕਾਰਨ ਹੀ ਐਲਰਜੀ ਆ, ਗਰਮੀ ਵੀ ਹੱਦੋਂ ਵੱਧ ਆ, ਬਹੁਤ ਜ਼ਿਆਦਾ ਗਰਮੀ ਆ। ਤੇ ਟਾਈਮ ਕਾਫੀ ਹੋ ਗਿਆ ਤੇ ਹੁਣ ਮੈਂ ਕੱਪੜੇ ਧੋ ਕੇ ਆਉਣੇ ਨੇ, ਤੇ ਪਹਿਲਾਂ ਕੱਪੜੇ ਧੋਏ ਆਈਏ। ਦਾਲ ਸਬਜ਼ੀ ਅੱਜ ਆਪਣੀ ਬਣੀ ਹੋਈ ਆ। ਦੁਪਹਿਰੇ ਆਪਾਂ ਬਣਾਏ ਸੀ ਚੌਲ ਤੇ ਨਾਲ ਬਣਾਏ ਸੀ ਕਾਲੇ ਚਣੇ। ਤੇ ਹੁਣ ਮੈਂ ਬੈਠ ਕੇ ਪਹਿਲਾਂ ਵੀਡੀਓਜ਼ ਦਾ ਅਪਲੋਡ ਕੀਤੀ ਆ। ਵੀਡੀਓ ਦਾ ਟਾਈਮ ਜਿਹੜਾ ਦੋ ਤਿੰਨ ਦਿਨਾਂ ਤੋਂ ਵੱਧੇ ਹੀ ਹੋ ਗਏ, ਚਾਰ ਪੰਜ ਦਿਨ ਹੋ ਗਏ, ਟਾਈਮ ਅਪ ਟੈਪਿੰਗ ਹੋਇਆ ਪਿਆ ਸੀ, ਬਸ ਅਪਸੈਟ ਜੀ ਹੋ ਗਈ, ਸਾਰੀ ਸੈਟਿੰਗ ਹਿੱਲ ਗਈ ਸੀ ਵੀ ਕਿਹੜੇ ਟਾਈਮ ਵਲੌਗ ਜਿਹੜਾ ਅਪਲੋਡ ਕਰਨਾ। ਤੇ ਸ਼ਾਮ ਨੂੰ ਅੱਜ ਦੇਖਦੀ ਹਾਂ, ਅੱਜ ਸਾਰਾ ਕੁਝ ਕਰਤਾ, ਹੁਣ ਅੱਜ ਅੱਠ ਵਜੇ ਪਬਲਿਸ਼ ਕਰ ਦੇਣਾ ਹੈ, ਅੱਠ ਜਾਂ ਸਾਢੇ ਸੱਤ ਇੰਨੇ ਕੁ ਟਾਈਮ ਤੇ ਪਬਲਿਸ਼ ਕਰਾਂਗੇ ਆਪਾਂ। ਤੇ ਇੱਕ ਟਾਈਮ ਜਿਹਾ ਹੁਣ ਪ੍ਰੋਪਰ ਰੱਖਦੇ ਆ, ਸ਼ਾਮ ਨੂੰ ਸਾਢੇ ਸੱਤ ਵਜੇ ਪਬਲਿਸ਼ ਕਰ ਦਿਆ ਕਰਾਂਗੇ। ਬਾਕੀ ਤੁਸੀਂ ਕਮੈਂਟਸ ਕਰਕੇ ਦੱਸਿਓ ਵੀ ਕਿਹੜੇ ਵੇਲੇ ਆਪਾਂ ਕਰਿਆ ਕਰੀਏ। ਤੇ ਪਤਾ ਨਹੀਂ ਕੀ ਹੋ ਗਿਆ, ਨਾ ਕੋਈ ਕਮੈਂਟਸ ਕਰਦਾ ਆ, ਕਿਹੜੀ ਗੱਲੋਂ ਮੇਰੇ ਨਾਲ ਗੁੱਸੇ ਹੋ? ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਗੁੱਸੇ ਹੋਏ ਹੋ ਜਾਂ ਕੀ ਹੋਏ ਹੋਏ ਹੋ, ਹਨਾ। ਵੀ ਪਤਾ ਨਹੀਂ ਗਰਮੀ ਕਰਕੇ ਫੋਨ ਫਾਨ ਘੱਟ ਦੇਖਦੇ ਹੋ, ਪਤਾ ਨਹੀਂ ਕੀ ਗੱਲ ਆ, ਹਨਾ। ਦੇਖਿਆ ਵੀ ਨਹੀਂ ਜਾਂਦਾ ਗਰਮੀ ਦੇ ਵਿੱਚ, ਪਤਾ ਨਹੀਂ ਕੀ ਗੱਲ ਆ। ਤੇ ਅਸੀਂ ਤਾਂ ਜਿਨ੍ਹਾਂ ਦੇ ਵਲੌਗ ਦੇਖਦੇ ਆ ਪ੍ਰੋਪਰ ਦੇਖਦੇ ਆ, ਹਨਾ, ਡੇਲੀ ਦੇਖੀਦੇ ਆ। ਤੇ ਚਲੋ ਜੀ, ਕੋਈ ਗੱਲ ਨਹੀਂ, ਸਾਡਾ ਕੰਮ ਆ ਵਲੌਗ ਬਣਾਉਣਾ, ਦੇਖਣ ਵਾਲਿਆਂ ਦਾ ਕੰਮ ਆ ਦੇਖਣਾ, ਜਦੋਂ ਉਹਨਾਂ ਦਾ ਟਾਈਮ ਲੱਗੂ ਦੇਖ ਲੈਣਗੇ। ਤੇ ਅਸੀਂ ਹੈਗੇ ਆ ਵਲੌਗਰ, ਵਲੌਗਰਾਂ ਦਾ ਕੰਮ ਹੁੰਦਾ ਵਲੌਗ ਬਣਾਉਣਾ, ਵਲੌਗ ਬਣਾ ਕੇ ਅਪਲੋਡ ਕਰ ਦੇਣਾ, ਇਹ ਆਪਣਾ ਇੱਕ ਕੰਮ ਆ, ਜੌਬ ਆ। ਹੁਣ ਤਾਂ ਜੌਬ ਹੀ ਬਣ ਗਈ ਆ, ਹਨਾ। ਤੇ ਚਲੋ ਜੀ, ਕੱਪੜੇ ਧੋ ਕੇ ਆਉਂਦੇ ਆ, ਚੱਲਦੇ ਆ ਉੱਪਰ ਨੂੰ, ਚੱਕਦੇ ਆ ਸੰਦ ਸੰਦੇੜੇ, ਟਰਾਈਪੋਡ ਵਗੈਰਾ। ਤੇ ਸਬਜ਼ੀ ਬਣੀ ਹੋਈ ਆ ਆਪਣੀ ਕਾਲੇ ਚਣਿਆਂ ਦੀ, ਆਟਾ ਹੀ ਗੁੰਨਣਾ ਥੋੜਾ ਜਿਹਾ ਬਸ, ਫਿਰ ਆ ਕੇ ਗੁੰਨ ਕੇ ਰੋਟੀ ਰਾਟੀ ਬਣਾਵਾਂਗੇ। ਠੀਕ ਆ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਵਲੌਗ ਤੇ ਪਹਿਲੀ ਵਾਰੀ ਆਉਂਦੇ ਹੁੰਦੇ ਆ ਤਾਂ ਪਲੀਜ਼ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਠੀਕ ਆ ਜੀ, ਜੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰਕੇ ਰੱਖੋਗੇ ਤਾਂ ਤੁਹਾਨੂੰ ਨੋਟੀਫਿਕੇਸ਼ਨ ਆਊਗਾ ਵੀਡੀਓ ਦਾ। ਜੇ ਤੁਸੀਂ ਬੈਲ ਨੂੰ ਨਹੀਂ ਦੱਬੋਗੇ, ਬੈਲ ਤੇ ਆਲ ਤੇ ਨਹੀਂ ਕਰੋਗੇ, ਫਿਰ ਨੋਟੀਫਿਕੇਸ਼ਨ ਜਿਹੜਾ ਨਹੀਂ ਆਉਣਾਗਾ। ਠੀਕ ਆ ਜੀ, ਤੇ ਆਲ ਤੇ ਕਰਕੇ ਰੱਖੋ, ਤੁਹਾਨੂੰ ਨੋਟੀਫਿਕੇਸ਼ਨ ਆਊਗਾ। ਜਿਸ ਟਾਈਮ ਮੈਂ ਵੀਡੀਓ ਅਪਲੋਡ ਕਰੂੰਗੀ ਉਸ ਤੋਂ ਤੀਹ ਕੁ ਸਕਿੰਟ ਦੇ ਵਿੱਚ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਆ ਜਾਂਦਾ ਹੁੰਦਾ ਤੇ ਉਹ ਆ ਜਾਊਗਾ ਤੇ ਤੁਸੀਂ ਵੀਡੀਓ ਵਾਚ ਕਰ ਲਓਗੇ। ਠੀਕ ਆ ਜੀ, ਮਿਲਦੇ ਹਾਂ ਹੁਣ ਕੱਪੜੇ ਧੋਂਦੇ ਹੋਏ।
ਲਓ, ਛੇਤੀ ਫੜੋ, ਮੇਰੇ ਖਾਜ ਹੋਈ ਜਾਂਦੀ ਆ। ਹੁਣ ਗਰਦਨ ਤੇ ਵੀ ਹੋਣ ਲੱਗ ਗਈ। ਮੈਂ ਲਾਇਆ ਐਲੋਵੇਰਾ। ਆਹ ਚੀਜ਼ ਤੇ ਵੀ ਖਾਜ ਹੁੰਦੀ, ਪਤਾ ਨਹੀਂ ਕਿਹੜੀ ਚੀਜ਼ ਤੋਂ ਅਲਰਜੀ ਹੋ ਗਈ। ਮੈਂ ਐਲੋਵੇਰਾ ਲਾਉਂਦੀ ਸੀਗੀ ਖੜੀ ਇੱਥੇ, ਵੱਢ ਕੇ ਰੱਖਿਆ। ਹਾਏ ਹਾਏ, ਪਤਾ ਨਹੀਂ ਕੀ ਹੋ ਗਿਆ, ਅਲਰਜੀ ਹੋ ਗਈ ਮੂੰਹ ਤੇ, ਖਾਜ ਹੋਈ ਜਾਂਦੀ ਆ, ਖਾਜ ਹੋਈ ਜਾਂਦੀ ਆ। ਐਲੋਵੇਰਾ ਵੱਢਿਆ ਆਪਣੇ ਉਹਦੇ ਉੱਥੇ ਹੈਗਾ। ਐਲੋਵੇਰਾ ਵੀ ਰਿੱਝਦਾ ਸੀ, ਪਤਾ ਨਹੀਂ ਕਿਉਂ ਖਾਜ ਹੁੰਦੀ ਆ। ਕਾਹਦੇ ਨਾਲ ਹਟੂ?
ਲਾਓ ਗੋਲੀ ਲੈ ਲਾ ਖਾ ਜਾਈ।
ਅਲਰਜੀ ਵਾਲੀ ਗੋਲੀ ਲੈਣੀ ਪਊ। ਮੈਂ ਤਾਂ ਕਿਹਾ ਖੜੀ ਖੜੀ ਐਲੋਵੇਰਾ ਮਲ ਲੈਂਦੀ ਆ, ਮੈਨੂੰ ਨਹੀਂ ਲੱਗਦਾ ਵੀ ਇਹਦੇ ਨਾਲ ਵੀ ਠੀਕ ਆਊ। ਇੱਕ ਬਿਮਾਰੀ ਠੀਕ ਹੁੰਦੀ ਆ, ਦੂਜੀ ਖੜੀ। ਪਹਿਲਾਂ ਕੱਲੀਆਂ ਅੱਖਾਂ ਤੇ ਹੁੰਦੀ ਸੀ, ਫਿਰ ਹੁਣ ਪੂਰੇ ਫੇਸ ਤੇ ਹੋਣ ਲੱਗ ਗਈ, ਗਰਦਨ ਤੇ ਜ਼ਿਆਦਾ ਹੁੰਦੀ ਹੈ।
ਚਲੋ ਹੁਣ ਮਲ ਕੇ ਧੋ ਲਵਾਂ ਫਿਰ। ਹੁਣ ਮਾੜੀ ਜਿਹੀ ਖਾਜ ਟਿਕੀ ਆ, ਨਹੀਂ ਆਹ ਚੀਜ਼ ਤੇ ਵੀ ਖਾਜ ਹੋਣ ਲੱਗ ਗਈ ਸੀ, ਉੱਤੇ ਅੱਖਾਂ ਤੇ ਵੀ ਹੋਈ ਜਾਂਦੀ ਸੀ। ਹੁਣ ਪਹਿਲਾਂ ਨਾਲੋਂ ਥੋੜਾ ਜਿਹਾ ਫਰਕ ਆ, ਲਾਲੀ ਜੀ ਘਟ ਗਈ। ਕੰਨਾਂ ਤੇ ਵੀ ਇੱਥੇ ਹੋਣ ਲੱਗ ਗਈ ਸੀ ਬਹੁਤ ਜ਼ਿਆਦਾ।
ਕਾਲੀ ਲੱਕ ਨਹੀਂ ਜ਼ਿਆਦਾ ਕਾਲੀ
ਹਟਦਾ ਨਹੀਂ ਇਹਨੂੰ, ਹੋਰ ਕੋਈ ਗੱਲੇ ਨਹੀਂ ਹੈਗੀ। ਬਸ ਕਰ। ਇਹਦੇ ਵਾਲ ਦੇਖ ਲਓ, ਸਾਰੀਆਂ ਛੁੱਟੀਆਂ 'ਚ ਇਹਨੇ ਕੁੱਲ ਪੰਜ ਵਾਰੀ ਵਾਲ ਵਾਹੁਣੇ ਆ।
ਜ਼ਿਆਦਾ। ਹਾਂ, ਮੈਂ ਨਹੀਂ ਮਰਜ਼ੀ, ਮੈਂ ਚਾਰ ਵਾਰੀ ਪਾਦਾ।
ਕੁਛ ਤਾਂ ਫਰਕ ਪਿਆ ਹੁਣ, ਗਿੱਲੀ ਕਰਕੇ ਉੱਪਰ ਚੁੰਨੀ ਲਾ ਲਈ, ਠੰਡੀ ਠੰਡੀ ਵਧੀਆ ਲੱਗਦੀ ਹੈ। ਆਟਾ ਗੁੰਨਣਾ, ਆਟਾ ਚੱਕੀ ਤੋਂ ਆਊਗਾ ਫੇਰ ਗੁੰਨਾਂਗੇ, ਆਟਾ ਥੋੜਾ ਜਿਹਾ ਘਰੇ। ਤੇ ਉਹਨੇ ਦੁੱਧ ਦੱਧ ਕੱਢਦੇ ਆ, ਭਾਂਡੇ ਮਾਂਜਦੇ ਆ ਜਿਹੜੇ ਥੋੜੇ ਜਿਹੇ ਪਏ ਨੇ, ਜਿਹੜੇ ਮਾਂਜੇ ਹੋਏ ਨੇ ਉਹ ਚਿਣਦੇ ਆ।
ਕੱਲ ਨੂੰ ਕੱਲ ਨੂੰ ਵੋਟ।
ਦਿਨ ਦੇ ਵਿੱਚ ਕੋਈ ਵੀਡੀਓ ਨਹੀਂ ਬਣਦੀ ਹੈਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਸਵੇਰੇ ਇੰਨਾ ਲਾਲਚ ਹੁੰਦਾ ਵੀ ਧੁੱਪ ਤੋਂ ਪਹਿਲਾਂ ਪਹਿਲਾਂ ਕੰਮ ਕਰ ਲਈਏ।
ਕੱਲ ਨੂੰ ਇੱਕ ਤਰੀਕ ਆ।
ਹਾਏ ਓਏ ਰੱਬਾ, ਹਜ਼ਾਰ ਦਾ ਪੰਜੀ ਮਿੰਟ ਹੀ ਮੂੰਹ ਬਸ ਖਾਲੀ ਦਾ ਖਾਲੀ ਢਿੱਡ।
ਕੱਲ ਨੂੰ ਇੱਕ ਤਰੀਕ ਆ।
ਠੀਕ ਆ, ਕੱਲ ਨੂੰ ਵੋਟਿੰਗ ਡੇ ਆ।
ਵੋਟ ਪਾਉਣ ਜਾਇਓ ਫਿਰ।
ਤੂੰ ਹੁਣ ਹਟਦੀ ਜਾ ਮਿੱਠਾ ਖਾਣੋਂ।
ਕੀ ਹੈ ਕੋਲ
ਉਹ ਮੁੰਡੇ ਨੂੰ ਵੀ ਰੱਖ ਦਿਆ ਕਰ, ਸਾਰੇ ਜਾ ਕੇ ਖਾ ਲੈਣਾ।
ਬਾਰੇ ਕਰੂੰਗਾ ਇਹਨਾਂ ਨੂੰ ਉੱਥੇ।
ਕੁੱਟਣਗੇ ਵੀ ਤੈਨੂੰ ਉਹ, ਉਹਨਾਂ ਨੂੰ ਡਰਾ ਕੇ ਜਾਨਾ। ਤੁਹਾਨੂੰ ਡਰਾਉਂਦਾ ਹੁੰਦਾ, ਕੀ ਕਰਦਾ ਹੁੰਦਾ? ਇੱਕ ਦਿਨ ਮੈਂ ਇੱਥੇ ਵੀਡੀਓ ਏਦਾਂ ਕੈਮਰਾ ਛੱਡ ਕੇ ਬਾਹਰ ਚਲੀ ਗਈ, ਮਗਰੋਂ ਕੈਮਰਾ ਔਨ ਕਰਕੇ ਪਤਾ ਨਹੀਂ ਇਹਨੇ ਭੰਗੜਾ ਪਾਇਆ, ਪਤਾ ਨਹੀਂ ਕੀ ਕੀਤਾ। ਆਪਾਂ ਵੀ ਓਦਾਂ ਵਿੱਚ ਹੀ ਵੀਡੀਓ ਚਲਾਤੀ।
ਮੈਂ ਪਕਾੜੀਆਂ ਲੱਟੂ ਦੇ ਇੱਕ ਵਾਲੀ ਇੱਕ ਤਾਂ ਫਿਰ ਮੈਂ ਕੀ ਕਰ ਗਿਆ ਸੀ ਇੱਕ ਵਾਰੀ ਹਨਾ।
ਚੰਗਾ ਬਸ ਹੁਣ ਸ਼ਾਂਤੀ ਬਖਸ਼। ਅਲਰਜੀ ਜੀ ਨੇ ਮੈਂ ਕਮਲੀ ਕਰਤੀ, ਜਿਵੇਂ ਕੋਈ ਕਮਲਾ ਨਹੀਂ ਹੁੰਦਾ ਐ ਹੋ ਗਈ ਮੈਂ।
ਤੇ ਪੀ ਲਿਆ ਸਾਰਾ ਦੁੱਧ?
ਹੂੰ।
ਮਲਾਈ ਆ, ਪੁਣ ਕੇ ਪੀਨੇ।
ਹੁਣ ਆਪ ਡੈਡੀ
ਹੋਰ ਵਡਿਆਉਂਦਾ ਤੇ ਕਿਵੇਂ ਕਹਿੰਦਾ, ਡੈਡੀ ਬਿਸਕੁਟ ਖਾ ਲਾ।
ਚੇਪੀ ਲਈ ਆਈ ਨਾ ਡੈਡੀ।
ਮੈਂ ਤਾਂ ਜੱਪੀ ਚੁੱਪੀ ਦਾ ਹੁਣ ਟਾਈਮ
ਮੰਮੀ ਤੇ ਗਿਆ ਨਹੀਂ।
ਮੈਂ ਤਾਂ ਕੁਛ ਨਹੀਂ ਗਿਆ।
ਕਿ ਕੱਲ ਭੁੱਲ ਗਿਆ, ਕੱਲ ਗਿਆ ਤਾਂ ਠੀਕ ਆ।
ਕੱਲ ਕਿ ਇੰਨਾ ਕੁਛ ਲੈ ਕੇ ਤਾਂ ਆਇਆ ਤੂੰ ਕੱਲ, ਨਾਲੇ ਦੋਰਾਹੇ ਗਿਆ ਸੀ।
ਤੈਨੂੰ ਕਿਹਾ ਗਿਆ ਵੀ ਚੇਪੀ ਲੈ ਲੈ।
ਉੱਤੇ ਉੱਤੇ ਦੂਈਆਂ ਚੇਪੀਆਂ ਸੀ ਡੈਕੋਰੇਸ਼ਨ ਵਾਲੀਆਂ।
ਕੱਲ ਦੋਰਾਹੇ ਨੂੰ ਗਿਆ, ਕਹਿੰਦਾ ਟਾਈਮ ਪਾਸ ਕਰਕੇ ਆਉਣਾ ਮੈਂ। ਇਹਦੇ ਕੋਲ ਇੰਨਾ ਟਾਈਮ ਆ, ਇਹ ਵਿਹਲਾ ਬੈਠਾ ਮਾਰਕੀਟ ਜਾਇਆ ਆਉਂਦਾ।
ਹੂੰ।
ਪੀਣਾ ਠੰਡਾ ਦੁੱਧ? ਜੇ ਪੀਣਾ ਦੱਸੋ।
ਦੋ ਕੋ ਕੁੱਟਾਂ।
ਤੇ ਤੁਸੀਂ ਕੱਟੀ ਤੇ ਦਾ- ਕੱਟ ਕੱਟ ਲੋ ਹਨਾ ਚਾਲ ਲਈ।
ਓ
ਮੈਂ ਤਾਂ ਉਹਦੇ ਵਿੱਚ ਦੀ ਵਿੱਚ ਦੇ ਗਿਆ। ਇੰਨਾ ਖਰਾਬ ਆ ਮੈਂ।
ਹੁਣ ਬਿਸਕੁਟ ਕਿਹੜੇ ਵੇਲੇ ਖਾਣਾ? ਰੋਟੀ ਨਹੀਂ ਖਾਣੀ?
ਖਾਊਂਗਾ ਤਾਂ ਉਹ ਕੱਟ ਲਈ।
ਇੰਨੇ ਨਾ ਕਹਾ ਹੈ, ਗਰਮੀ ਬਹੁਤ ਆ।
ਮੈਂ ਤਾਂ ਉੱਥੇ ਮੈਂ ਤਾਂ ਪੂਰੇ ਟਾਈਮ ਵਿੱਚ ਹੁਣ ਮਿੱਠਾ ਖਾਧਾ।
ਮਾਊ ਲੜਨਗੇ ਨਾਲੇ ਤੇਰੇ।
ਮੰਮੀ, ਮੈਨੂੰ ਦੇ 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 ਕਿੰਨੀ ਚੁੰਨੀ। ਹਾਲ ਪਾ ਦੇ ਮੈਨੇ ਹਾਲ।